ਦਾਦਾ ਦਾਦਾ, ਜਦੋਂ ਮੈਂ ਵੱਡਾ ਹੋ ਗਿਆ ਉਦੋਂ ਤੁਸੀਂ ਮੋਟਰਸਾਈਕਲ ਲੈ ਕੇ ਦੋਗੇ?
ਹਾਂ ਪੁੱਤਰਾ।
ਜੇ ਮੈਂ ਉਦੋਂ
ਮੋਟਰਸਾਈਕਲ ਕਿਉਂ ਨਹੀਂ ਲੈ ਕੇ ਦਵਾਂਗੇ ਤੈਨੂੰ, ਹੈ?
ਦਾਦਾ ਦਾਦਾ, ਜੇ ਮੈਂ ਉਦੋਂ ਹੀ ਵੱਡਾ ਹੋ ਗਿਆ, ਤੁਸੀਂ ਮੈਨੂੰ ਕਾਰ ਲੈ ਕੇ ਦੋਗੇ?
ਹਾਂ ਪੁੱਤ, ਤੈਨੂੰ ਨਹੀਂ ਕਾਰ ਲੈ ਕੇ ਦਊਂਗਾ ਮੈਂ, ਹੋਰ ਕਿਹਨੂੰ ਕਾਰ ਲੈ ਕੇ ਦਊਂਗਾ? ਸਾਰਾ ਕੁਛ ਤਾਂ ਤੇਰੀ ਖਾਤਰ ਕਰਦਾ ਫਿਰਦਾ ਮੈਂ।
ਦਾਦਾ ਜੀ, ਦਾਦਾ ਜੀ, ਮੈਨੂੰ ਨਹੀਂ ਪਤਾ, ਤੁਸੀਂ ਅੰਬ ਲੈ ਕੇ ਦਿਓ।
ਉਹ ਪੁੱਤ, ਇੰਨਾ ਕੁਛ ਤਾਂ ਬਾਜ਼ਾਰੋਂ ਖਾ ਕੇ ਆਇਆ ਤੂੰ, ਹੁਣ ਕਹਿੰਦਾ ਅੰਬ ਲੈ ਕੇ ਦੇ, ਹੈ?
ਦਾਦਾ ਜੀ, ਦਾਦਾ ਜੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੈ ਕੇ ਦੇ।
ਓਏ ਨਹੀਂ ਲੈ ਕੇ ਦੇਣਾ ਯਾਰ, ਸਾਰੀ ਤਾਂ ਮੇਰੀ ਜੇਬ ਖਾਲੀ ਕਰਾਇਆ ਤੂੰ ਬਾਜ਼ਾਰ 'ਚ। ਇੱਕ ਚੀਜ਼ ਖਵਾਈ ਹੈ ਤੈਨੂੰ, ਘਰੇ ਵੀ ਕੁਛ ਨਾ ਕੁਛ ਲੈ ਕੇ ਜਾਣਾ।
ਲੈਣੀ ਆ, ਮੈਨੂੰ ਨਹੀਂ ਪਤਾ।
ਉਹ ਪਾ ਦੇ ਯਾਰ ਇਹਨੂੰ, ਆ ਦੋ ਲਿਫਾਫੇ 'ਚ ਪਾ ਦੇ, ਜਾ ਲੈ ਲਾ। ਆ ਅੰਬ ਦੇ ਦੇ ਇਹਨੂੰ ਜਵਾਕ ਨੂੰ ਦੋ ਚਾਰ। ਖੜ ਜਾ ਯਾਰ। ਕਿੰਨੇ ਰੁਪਈਏ ਕਿਲੋ ਆ ਜੀ?
ਹਾਂਜੀ, 100 ਰੁਪਏ ਨੇ ਜੀ।
ਉਹ ਪੁੱਤ, ਜਵਾਕ ਨੇ ਖਾਣੇ ਆ ਦੋ ਯਾਰ।
ਬਾਬਾ ਇਹ ਕਿਲੋ ਲਾਉਂਗਾ 100 ਲੱਗ ਜੂ, ਅੱਧਾ ਕਿਲੋ ਲਾਉਂਗੇ ਤਾਂ 50 ਲੱਗ ਜਾਣਗੇ।
ਹੁਣ ਘੱਟ ਵੱਧ ਕਰਦਾ ਨਹੀਂ ਕੋਈ?
ਨਹੀਂ, ਘੱਟ ਵੱਧ ਆਉਂਦੇ ਨਹੀਂ ਬਾਬਾ ਸਾਨੂੰ ਆਪ ਨੂੰ।
ਚੱਲ ਅੱਧਾ ਕਿਲੋ ਪਾ ਦੇ ਫਿਰ।
ਪਾ ਬਈ, ਪਾ ਕੇ
ਦੇਖ ਕੇ ਪਾਈ ਪੁੱਤ, ਜਵਾਕ ਨੇ ਖਾਣੇ ਆ। ਅੱਧਾ ਕਿਲੋ ਕਰ ਦਿਓ। ਖੁਸ਼ ਆ ਹੁਣ? ਅੰਬ ਲੈ ਦੇ। ਹੈਂ, ਅੰਬ ਹੀ ਲੈਣੇ ਆ ਇਕੱਲੇ? ਤੈਨੂੰ ਤਾਂ ਆਪਦੇ ਢਿੱਡ ਦੀ ਆ ਇਕੱਲੇ ਦੀ। ਹਾਂ, ਪਾਤੇ ਭਾਈ।
ਗਾਜਰਾਂ ਕੀ ਰੇਟ ਹੈ ਵੀਰੇ?
40 ਰੁਪਏ ਕਿਲੋ ਆ ਬਾਈ।
ਅੱਧਾ ਕਿਲੋ ਪਾ ਦਿਓ।
ਆ ਪਾ ਦੇ ਬਾਈ।
ਤੇ ਇੱਕ ਪ੍ਰਗਟ, ਤੈਨੂੰ ਪਤਾ ਹੈਗਾ ਆਪਣੀ ਯਾਰ ਵਕਤਗੜ੍ਹ ਖੂਨਦਾਨ ਕੈਂਪ ਲੱਗ ਰਿਹਾ ਹੈਗਾ।
ਹਾਂ ਬਾਈ, ਜਾ ਰਿਹਾ ਤੂੰ?
ਬਾਈ ਮੈਂ ਮੂੰਹ ਨਹੀਂ ਜਾਂਦਾ।
ਕਿਉਂ ਭਾਈ ਕਾਕਾ, ਤੂੰ ਕਿਉਂ ਨਹੀਂ ਜਾਂਦਾ ਖੂਨਦਾਨ ਕੈਂਪ ਦੇ ਵਿੱਚ?
ਬਾਬਾ ਜੀ, ਮੈਂ ਤਾਂ ਨਹੀਂ ਜਾਂਦਾ, ਆਪਾਂ ਨੂੰ ਇਹ ਪਤਾ ਸਹੀ ਗੱਲ ਦਾ, ਜਿਹੜਾ ਅਸੀਂ ਖੂਨ ਦਿੰਨੇ ਆ, ਇਹ ਕਿਸੇ ਪਿਓ ਦੀ ਧੀ ਜਾਂ ਮਾਂ ਦੇ ਕਿਸੇ ਪੁੱਤ ਨੂੰ ਲੱਗਦਾ ਵੀ ਹੈ ਕਿ ਨਹੀਂ ਲੱਗਦਾ?
ਹਾਂ ਭਾਈ, ਹਾਂ,
ਕਿਸੇ ਘਰ ਦੀ ਰੋਸ਼ਨੀ ਨੂੰ ਵਾਪਸ ਲਿਆਉਂਦਾ ਵੀ ਹੈ ਕਿ ਨਹੀਂ?
ਖੂਨਦਾਨ ਕਰਨ ਦੇ ਨਾਲ ਸਰੀਰ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜਿਹੜਾ ਬੰਦੇ ਦਾ ਸਰੀਰ ਆ ਨਾ, ਇੱਕ ਵਾਰੀ ਖੂਨ ਕਢਾਉਣ ਦੇ ਨਾਲ ਦੁਬਾਰੇ ਫੇਰ ਆਪਦਾ ਖੂਨ ਤਿਆਰ ਕਰ ਲੈਂਦਾ ਹੈ।
ਸਿਰਫ 10 ਮਿੰਟ ਲੱਗਦੇ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ, ਕੋਈ ਗੋਡਾ ਨਹੀਂ ਦੁਖਦਾ, ਕੋਈ ਤਕਲੀਫ ਨਹੀਂ ਹੁੰਦੀ। 10 ਮਿੰਟਾਂ ਦੇ ਵਿੱਚ ਖੂਨ ਅਸੀਂ ਆਪਣਾ ਕਢਵਾ ਸਕਦੇ ਆ। ਸਿਰਫ 10 ਮਿੰਟ ਲੱਗਦੇ ਨੇ ਪੁੱਤ, ਤੁਸੀਂ ਜ਼ਰੂਰ ਜਾਇਓ। ਚੱਲ ਚੰਗਾ ਪੁੱਤਰਾ।
ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਖੂਨਦਾਨ ਜ਼ਰੂਰ ਕਰਕੇ ਆਇਓ।
ਠੀਕ ਹੈ ਜੀ।
4 ਤਰੀਕ ਨੂੰ ਬਖਤਗੜ੍ਹ।
ਠੀਕ ਹੈ ਜੀ, ਠੀਕ ਹੈ ਜੀ, ਜ਼ਰੂਰ ਜੀ।
ਤੇ ਆਹ ਲੈ ਪੁੱਤ ਪੈਸੇ ਅੰਬਾਂ ਦੇ। ਆ ਲੈ। ਚੰਗਾ ਪੁੱਤ, ਸਤਿ ਸ੍ਰੀ ਅਕਾਲ। ਆ ਵੀ ਆ ਜਾ ਇੱਧਰ ਨੂੰ, ਧਿਆਨ ਨਾਲ। ਓਏ ਹੱਥ ਫੜ ਲਾ, ਹੱਥ ਫੜ ਕੇ ਤੁਰ ਪਿਆ ਕਰੋ। ਹਾਂ, ਧਿਆਨ ਨਾਲ ਤੁਰ, ਧਿਆਨ ਨਾਲ। ਪੜਨ ਤਾਂ ਜਾਣਾ ਨਹੀਂ, ਖਾਣ ਦੇ ਵਿੱਚ ਧਿਆਨ ਹੈ। ਪਤਾ ਨਹੀਂ ਕਿਉਂ ਨੌਜਵਾਨ ਚੰਗੇ ਕੰਮਾਂ ਤੋਂ ਪਾਸੇ ਭੱਜਦੇ ਜਾਂਦੇ ਆ। ਹੇ ਰੱਬਾ, ਚੜ੍ਹਦੀ ਕਲਾ ਹੈ, ਤੁਸੀਂ ਸੁਣਾਓ, ਸਿਹਤ ਠੀਕ ਹੈ?
ਕੀ ਹਾਲ ਆ ਜਰਨੈਲ ਸਿੰਘ? ਹੋਰ ਸਭ ਠੀਕ ਹੈ?
ਉਹ ਕੁਰਸੀ ਲਿਆਓ ਓਏ ਜਵਾਕੋ, ਕੁਰਸੀ ਲੈ ਕੇ ਆਓ।
ਠੀਕ ਠਾਕ,
ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ ਹੈ?
ਸਭ ਠੀਕ ਠਾਕ, ਠੀਕ।
ਇੱਥੇ ਡਾਹੋ। ਤੁਹਾਡੀ ਮੰਮੀ ਨੂੰ ਕਹੋ ਚਾਹ ਬਣਾ ਦੇਣਗੇ 2 ਕੱਪ।
ਹੋਰ ਤੇਰੀ ਫਸਲ ਬੜੀ ਚੰਗੀ ਹੈ?
ਬਹੁਤ ਕੁਝ ਦਿੱਤਾ ਪਰਮੇਸ਼ਰ ਨੇ, ਜਿੰਨਾ ਕੁਛ ਉਹ ਦੇ ਦਿੰਦਾ ਨਾ ਉਹਦਾ ਸ਼ੁਕਰਗੁਜ਼ਾਰ ਆ।
ਠੀਕ ਹੈ ਪਰਿਵਾਰ?
ਹੋਰ ਚੱਕੀ ਦਾ ਕੰਮ ਵਧੀਆ ਚੱਲੀ ਜਾਂਦਾ ਹੈ?
ਬਹੁਤ ਵਧੀਆ, ਬਹੁਤ ਵਧੀਆ।
ਬੁੜੀਆਂ ਵੀ ਬਿਨਾਂ ਸਾਣਿਆ ਆਟਾ ਹੀ ਭਾਲਦੀਆਂ ਨੇ।
ਹਾਂ, ਉਹ ਜਿਹਾ ਕੰਮ ਹੀ ਹੈ, ਉਹ ਜਿਹਾ ਕੰਮ।
ਹੈਂ, ਚਲੋ ਸਤਿ ਸ਼੍ਰੀ ਅਕਾਲ ਸੇਰਾ, ਠੀਕ ਹੈ?
ਸਤਿ ਸ਼੍ਰੀ ਅਕਾਲ ਤਾਊ, ਹੋਰ ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਲਾਲਾ ਜੀ ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਹੋਰ ਸਿਹਤਾਂ ਕਿਵੇਂ ਨੇ?
ਸਿਹਤਾਂ ਠੀਕ ਨੇ, ਤੇਰੇ ਬੇਬੇ ਬਾਪੂ ਠੀਕ ਨੇ?
ਸਾਰੇ ਵਧੀਆ ਜੀ, ਤੁਸੀਂ ਦੱਸੋ, ਹੋਰ ਸੁਣਾਓ, ਪਰਿਵਾਰ ਠੀਕ ਹੈ?
ਬਹੁਤ ਬਹੁਤ ਕਿਰਪਾ ਗੁਰੂ ਦੀ, ਬਹੁਤ ਕਿਰਪਾ। ਚੜ੍ਹਦੀ ਕਲਾ, ਚੜ੍ਹਦੀ ਕਲਾ ਹੈ। ਇੱਧਰ
ਕਿਹੜਾ ਵਿਚਾਰਾ ਕਰੀ ਜਾਂਦੇ ਹੋ?
ਵਿਚਾਰਾ ਤੈਨੂੰ ਮੈਂ ਕੀ ਦੱਸਾਂ, ਆ ਜਾ ਇੱਧਰ ਆ ਜਾ, ਦੱਸ ਦੇ। ਇੱਥੇ ਬਹਿ ਜਾ, ਬਹਿ ਜਾ।
ਹੋਰ ਸੁਣਾਓ, ਸਿਹਤਾਂ ਠੀਕ ਨੇ?
ਹਾਂ, ਸਿਹਤ ਠੀਕ। ਅੱਜ ਸਿਰਾ ਮੈਂ ਗਿਆ ਸੀ ਬਾਜ਼ਾਰ।
ਅੱਛਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਸਿਹਤਾਂ ਠੀਕ ਨੇ? ਬਾਲ ਬੱਚਾ ਰਾਜੀ ਖੁਸ਼ੀ ਹੈ? ਇਹੋ ਜਿਹੇ ਲੋਕ ਮਿਲਦੇ ਨੇ। ਅੱਜ ਇੱਕ ਨੌਜਵਾਨ ਮਿਲਿਆ, ਮੈਂ ਤਾਂ ਦੇਖ ਕੇ ਹੀ ਹੈਰਾਨ ਹੋ ਗਿਆ।
ਅੱਛਾ।
ਹੋਰ ਜੀ ਕਿਵੇਂ ਹੋ?
ਹਾਂ, ਸਤਿ ਸ੍ਰੀ ਅਕਾਲ ਜੀ।
ਕੀ ਬਣਾਈ ਜਾਂਦੇ ਹੋ? ਸਤਿ ਸ਼੍ਰੀ ਅਕਾਲ। ਹੋਰ ਬਾਬਾ ਜੀ ਠੀਕ ਠਾਕ ਹੋ?
ਹੋ ਚੜ੍ਹਦੀ ਕਲਾ ਹੈ ਭਾਈ, ਠੀਕ ਹੋ?
ਹੋਰ ਲਾਲਾ ਜੀ ਕਿਵੇਂ ਆ ਸਿਹਤਾਂ? ਠੀਕ ਠਾਕ ਹੈ। ਹੋਰ ਨੰਬਰਦਾਰ ਸਾਹਿਬ?
ਫਸਲਬਾੜੀ ਚੰਗੀ ਹੈ?
ਪੂਰੇ ਵਧੀਆ ਨਜ਼ਾਰੇ,
ਪਾਰਟੀ ਦਾ ਕੰਮ ਵਧੀਆ ਹੋਈ ਜਾਂਦਾ ਹੈ?
ਪੂਰੇ ਵਧੀਆ।
ਚਲੋ ਸ਼ੁਕਰ ਹੈ, ਦਾਤਾ ਮਿਹਰ ਕਰੇ। ਮੈਂ ਤਾਂ ਨਾ ਉਹ ਮੁੰਡੇ ਤੇ ਹੈਰਾਨ ਹੀ ਹੋ ਗਿਆ।
ਉਹ ਤਾਊ, ਤੂੰ ਛੱਡ, ਕੋਈ ਹੋਰ ਗੱਲਬਾਤ ਸੁਣਾ।
ਉਹ ਸ਼ੇਰਾ ਹੋਰ ਵੀ ਸੁਣਾ ਦਿੰਨਾ, ਸੁਣ ਤਾਂ ਸਹੀ। ਲੈ ਹੋਰ ਸੁਣ ਲੈ। ਮੋਗਾ ਰੋਡ ਤੇ ਬਖਤਗੜ੍ਹ ਪਿੰਡ ਦੇ ਵਿੱਚ 4 ਤਰੀਕ ਨੂੰ ਖੂਨਦਾਨ ਕੈਂਪ ਹੈ, ਫੌਜੀ ਦੀ ਯਾਦ ਵਿੱਚ ਲਵਾਉਂਦੇ ਆ ਪਿੰਡ ਵਾਲੇ।
ਅੱਛਾ। ਤਾਊ, ਸੁਣਿਆ ਤਾਂ ਮੈਂ ਵੀ ਐ, ਪਰ ਮੈਂ ਕੁਝ ਸੋਚ ਰਿਹਾ ਸੀ।
ਸ਼ੇਰਾ ਕੀ ਸੋਚ ਰਿਹਾ ਸੀ? ਸੋਚਾਂ ਦਿਲ 'ਚ ਨਹੀਂ ਰੱਖੀ ਦੀਆਂ ਨਾ ਦਿਮਾਗ 'ਚ, ਸੋਚਾਂ ਕੱਢ ਕੇ ਬਾਹਰ ਲਿਆਈ ਦੀਆਂ, ਫਿਰ ਸੁਪਨੇ ਪੂਰੇ ਹੁੰਦੇ ਆ। ਕੀ ਸੋਚ ਰਿਹਾ ਸੀ ਭਲਾ, ਮੈਨੂੰ ਤਾਂ ਦੱਸ।
ਤਾਊ, ਮੈਂ ਸੋਚ ਰਿਹਾ ਵੀ ਲੋਕਾਂ ਨੂੰ ਖੂਨ ਦੀ ਲੋੜ ਹੈਗੀ ਐ ਕਿ ਨਹੀਂ।
ਸ਼ੇਰਾ, ਜਦੋਂ ਕੋਈ ਮਾਂ ਹਸਪਤਾਲ ਦੇ ਵਿੱਚ ਮਜਬੂਰ ਬੈਠੀ ਖੂਨ ਦੀ ਬੋਤਲ ਨੂੰ ਉਡੀਕਦੀ ਹੈ, ਜਦੋਂ ਕੋਈ ਨੌਜਵਾਨ ਸੜਕ ਦੇ ਵਿਚਾਲੇ ਲਹੂ ਲੁਹਾਨ ਹੋਇਆ ਪਿਆ ਹੁੰਦਾ ਹੈ, ਉਹਦੇ ਘਰ ਵਾਲੇ ਖੂਨ ਦੀ ਬੋਤਲ ਨੂੰ ਤਰਸਦੇ ਹਸਪਤਾਲਾਂ 'ਚ ਮਰ ਜਾਂਦੇ ਨੇ, ਰੋਡਾਂ ਤੇ ਮਰ ਜਾਂਦੇ ਨੇ। ਕਦੇ ਉਹਨਾਂ ਨੂੰ ਜਾ ਕੇ ਪੁੱਛਿਓ ਸ਼ੇਰਾ ਵੀ ਇੱਕ ਬੂੰਦ ਖੂਨ ਦੀ ਕੀਮਤ ਕੀ ਹੁੰਦੀ ਹੈ।
ਇਹ ਬਾਬਾ ਜੀ ਜਿਹੜੀਆਂ ਗੱਲਾਂ ਤੁਸੀਂ ਦੱਸਦੇ ਹੋ ਨਾ, ਇਹ ਤਾਂ ਕਦੇ ਸੋਚੀਆਂ ਹੀ ਨਹੀਂ।
ਜਿੰਨਾ ਚਿਰ ਬੰਦਾ ਜਿਉਂਦਾ ਰਹਿੰਦਾ, ਖੂਨ ਰਗਾਂ 'ਚ ਦੌੜਦਾ ਰਹਿੰਦਾ, ਜਦੋਂ ਬੰਦਾ ਮਰ ਜਾਂਦਾ, ਇਹ ਖੂਨ ਸਿਵਿਆਂ 'ਚ ਹੀ ਮੱਚ ਜਾਂਦਾ।
ਸੱਚ ਹੈ, ਬਿਲਕੁਲ
ਜਿਹੜਾ ਬੰਦਾ ਕੈਂਪਾਂ ਦੇ ਵਿੱਚ ਜਾ ਕੇ ਖੂਨ ਕਢਵਾ ਕੇ ਸੇਵਾ ਕਰਦਾ, ਉਹ ਤੋਂ ਵੱਡਾ ਕੋਈ ਦਾਨੀ ਪੁਰਸ਼ ਨਹੀਂ ਹੋ ਸਕਦਾ। ਤਕੜਾ ਬੰਦਾ ਤਾਂ ਖੂਨ ਦੀਆਂ ਬਾਲਟੀਆਂ ਤੱਕ ਖਰੀਦ ਲੂ, ਪਰ ਜਿਸ ਬੰਦੇ ਕੋਲ ਦਵਾਈ ਲੈਣ ਨੂੰ ਪੈਸੇ ਹੈ ਨਹੀਂ, ਉਹ ਖੂਨ ਕਿੱਥੋਂ ਖਰੀਦੂ?
ਸਹੀ ਗੱਲ ਹੈ, ਬਿਲਕੁਲ। ਇਹ ਧੰਨਵਾਦ ਬਾਬਾ ਜੀ ਤੁਹਾਡਾ, ਜਿਹੜੀਆਂ ਗੱਲਾਂ ਤੁਸੀਂ ਦੱਸੀਆਂ ਨਾ, ਇਹ ਅੱਜ ਕੱਲ੍ਹ ਕੋਈ ਮਾਂ-ਬਾਪ ਆਪਦੇ ਬੱਚਿਆਂ ਨੂੰ ਵੀ ਨਹੀਂ ਦੱਸਦਾ।
ਹਾਂ, ਮਾਂ-ਬਾਪ ਧੱਕੇ ਵੀ ਤਾਂ ਹੀ ਖਾਂਦੇ ਆ। ਮਾਂ-ਬਾਪ ਨੇ ਬੱਚਿਆਂ ਨੂੰ ਫੋਨ ਚਲਾਉਣੇ ਸਿਖਾਤੇ, ਪੈਸੇ ਕਮਾਉਣੇ ਸਿਖਾਤੇ, ਮਹਿੰਗੇ ਮਹਿੰਗੇ ਬ੍ਰਾਂਡਾਂ ਦੇ ਕੱਪੜੇ ਪਾਉਣੇ ਸਿਖਾਤੇ, ਦਾਦਾ ਦਾਦੀ ਮੂਹਰੇ ਕਿਵੇਂ ਬੋਲਣਾ ਇਹ ਸਿਖਾਤਾ, ਪਰ ਗੁਰੂ ਨਾਨਕ ਦਾ ਰਾਹ ਨਹੀਂ ਸਿਖਾਇਆ ਮਾਂ-ਬਾਪ ਨੇ। ਇਸੇ ਕਰਕੇ ਅੱਜ ਮਾਂ-ਬਾਪ ਧੱਕੇ ਖਾਂਦੇ ਫਿਰਦੇ ਆ। ਬੱਚਿਆਂ ਨੂੰ ਹੋਰ ਸਾਰੀ ਕਲਾ ਸਿਖਾ ਦਿੰਦੇ ਆ, ਕਿਵੇਂ ਵੱਡੀਆਂ ਵੱਡੀਆਂ ਤਨਖਾਹਾਂ ਲੈਣੀਆਂ, ਕਿਵੇਂ ਵੱਡੀਆਂ ਵੱਡੀਆਂ ਡਿਗਰੀਆਂ ਕਰਨੀਆਂ, ਪਰ ਇਹ ਨਹੀਂ ਸਿਖਾਉਂਦੇ ਦਾਦਾ ਦਾਦੀ ਦੀ ਇੱਜ਼ਤ ਕਿਵੇਂ ਕਰਨੀ ਹੈ।
ਜਦੋਂ ਅੱਜ ਬੱਚੇ ਦਾਦਾ ਦਾਦੀ ਦੀ ਇੱਜ਼ਤ ਨਹੀਂ ਕਰਦੇ, ਕੱਲ ਨੂੰ ਉਹ ਮਾਂ-ਬਾਪ ਦੀ ਵੀ ਨਹੀਂ ਕਰਦੇ ਤੇ ਉਹ ਖੂਨ ਦੇਣ ਦੇ ਜੋਗੇ ਰਹਿੰਦੇ ਵੀ ਨਹੀਂ, ਜਿੰਨੇ ਮਰਜ਼ੀ ਕੈਂਪ ਲੱਗ ਜਾਣ।
ਸਾਰਿਆਂ ਨਾਲੋਂ ਪਹਿਲਾਂ ਬਾਬਾ ਜੀ ਖੂਨਦਾਨ ਉੱਥੇ ਅਸੀਂ ਕਰਾਂਗੇ ਜਾ ਕੇ।
ਵਾਹ ਸ਼ੇਰਾ ਵਾਹ, ਰੂਹ ਖੁਸ਼ ਕਰਤੀ। ਮਹਾਰਾਜ ਤੈਨੂੰ ਚੜ੍ਹਦੀਆਂ ਕਲਾ ਬਖਸ਼ੇ, ਹਮੇਸ਼ਾ ਤੁਸੀਂ ਤੰਦਰੁਸਤੀ ਦੇ ਰਾਹ ਤੇ ਤੇ ਚੰਗੇ ਕੰਮਾਂ ਦੇ ਰਾਹ ਤੇ ਤੁਰੋ, ਲੋਕਾਂ ਦੇ ਨਾਲ ਖੜੋ, ਸਮਾਜ ਦਾ ਭਲਾ ਕਰੋ। ਹੋਰ ਵੀ ਨੌਜਵਾਨਾਂ ਨੂੰ ਪ੍ਰੇਰ ਕੇ ਲੈ ਕੇ ਜਾਇਓ। 4 ਤਰੀਕ ਨੂੰ ਬਖਤਗੜ੍ਹ ਪਿੰਡ ਦੇ ਵਿੱਚ ਕੈਂਪ ਲੱਗਣਾ ਸ਼ਹੀਦ ਫੌਜੀ ਦੀ ਯਾਦ ਵਿੱਚ। ਸ਼ਾਬਾਸ਼ ਜੇ ਤੁਹਾਡੇ ਦਿਮਾਗ ਦੇ ਵਿੱਚ ਮੇਰੀਆਂ ਗੱਲਾਂ ਪੈ ਗਈਆਂ ਬੁੜੇ ਦੀਆਂ।
ਲੈ ਵੀ ਸ਼ਿੰਦਰ, ਆਪਾਂ ਲਾਜ਼ਮੀ ਚੱਲਾਂਗੇ, ਠੀਕ ਹੈ?
ਪੱਕਾ।
ਬਸ,
ਚੱਲ ਚੰਗਾ ਭਾਈ, ਦਿਓ ਆਗਿਆ, ਮੈਂ ਹੁਣ ਜਾ ਕੇ ਇਸ਼ਨਾਨ ਪਾਣੀ ਵੀ ਕਰਨਾ।
ਚੰਗਾ ਬਾਬਾ।
ਚਲੋ ਠੀਕ ਹੈ ਭਾਈ, ਜਿਉਂਦੇ ਬਸਦੇ ਰਹੋ, ਮਹਾਰਾਜ ਲੰਮੀਆਂ ਉਮਰਾਂ ਬਖਸ਼ੇ। ਹਾਂ ਹਾਂਜੀ ਦੋਸਤੋ, ਤੁਸੀਂ ਵੀ 4 ਮਈ ਨੂੰ ਪਿੰਡ ਬਖਤਗੜ੍ਹ ਜ਼ਿਲ੍ਹਾ ਬਰਨਾਲਾ ਵਿਖੇ ਪਹੁੰਚ ਕੇ ਖੂਨਦਾਨ ਕੈਂਪ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲਾ ਬਣਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਨੂੰ ਵੇਖ ਰਹੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਵੱਧ ਤੋਂ ਵੱਧ ਕਮੈਂਟਾਂ ਦੇ ਵਿੱਚ ਦੱਸੋ ਕਿ ਸਾਡੀ ਇਹ ਫਿਲਮ ਤੁਹਾਨੂੰ ਕਿੱਦਾਂ ਲੱਗੀ। ਹੋਰ ਵੀ ਤੁਹਾਡੇ ਹੁਕਮ ਦੇ ਅਨੁਸਾਰ ਅਸੀਂ ਫਿਲਮਾਂ ਬਣਾਵਾਂਗੇ। ਧੰਨਵਾਦ ਜੀ।